ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਤੇ ਫਿਰ ਮੈਨੂੰ ਲੱਗਦਾ ਸਬਸਕ੍ਰਾਈਬਰ ਸਬਸਕ੍ਰਾਈਬ ਵੀ ਕਰਨਾ ਬਣਦਾ, ਠੀਕ ਹੈ। ਸੋ ਪਹੁੰਚੀ ਹੋਈ ਸੀ ਜੀ ਮੈਂ ਆਪਣੀ ਨਾਨੀ ਕੇ ਪਾਸ। ਹੈਲੋ ਨਾਨੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਪੁੱਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਮੈਨੂੰ ਤਾਂ ਜੀ ਮੇਰੀ ਦੋਹਤੀ ਮਿਲਣ ਆਈ ਹੈ।
ਅੱਛਾ,
ਮੇਰੀ ਇਹਦੇ ਸੁਖਵੀਰ ਕੌਰ ਨਹੀਂ ਮੈਨੂੰ ਮਿਲਣ ਆਈ।
ਦੇਖ ਲੈ।
ਦੇਖ ਲਓ, ਦੋਹਤੇ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਇਹਨਾਂ ਨਾਨੀਆਂ ਦਾ ਪਿਆਰ ਕਰਦੇ ਆ। ਇਹ ਤਾਂ ਜੀ ਮੇਰਾ ਬਹੁਤਾ ਜ਼ਿਆਦਾ ਪਿਆਰ ਕਰਦੀ ਹੈ।
ਆਏ ਹਾਏ,
ਵੀ ਇਹਨੂੰ ਮੈਂ ਚਾਹੋ ਗੁੱਸਾ ਹੋ ਜਾਵਾਂ, ਚਾਹੋ ਵੀ ਕਿਵੇਂ ਵੀ ਹੋਵਾਂ, ਇਹ ਮੇਰੇ ਗੱਲ ਤੇ ਮੇਰਾ ਬਹੁਤ ਜ਼ਿਆਦਾ ਮੋਹ ਕਰਦੀ ਹੈ।
ਹਾਂ ਬਹੁਤ ਜ਼ਿਆਦਾ।
ਪਰ ਇਹੋ ਜਿਹੇ ਹੀ ਦੋਹਤੇ ਹੋਣ ਜਿਹੀ ਜੀ ਮੇਰੀ ਜਸਮੀਨ।
ਅੱਛਾ, ਜੈਸੀ ਮੇਰੀ ਜੈਸਮੀਨ। ਹੁਣ ਜਦ ਬੜੀ ਛੁਬਨੇ ਹੋਣਾ, ਉਹਨੇ ਵੀ ਆਣਾ, ਉਹਨੇ ਵੀ ਆਪਣੀ ਸਕੂਟਰੀ ਘੜੀਸਦੀ ਨੇ ਆਈ ਕਰਨਾ।
ਮੇਰੀ ਸ਼ੁਭ ਵੀ ਮੇਰਾ ਉਹ ਵੀ ਉਹ ਵੀ ਹੁਣੇ ਤੇ ਹੀ ਕਰਦੀ ਹੈ ਮੋਹ ਬਹੁਤ ਜ਼ਿਆਦਾ।
ਹਾਂ, ਉਹ ਹੁਣੀ ਤੇ ਕਰਦੀ ਆ ਮੋਹ ਫਿਰ।
ਉਹ ਵੀ ਬਹੁਤ ਜ਼ਿਆਦਾ ਮੋਹ ਕਰਦੀ ਹੈ ਪੁੱਤ।
ਹੂੰ
ਸਭ ਦੇ ਧੀ ਪੁੱਤ ਇਸੇ ਤਰ੍ਹਾਂ ਹੀ ਕਰਨ।
ਹਾਂ ਠੀਕ ਆ।
ਇਹ ਮੇਰੀ ਦੋਹਤੀ ਮੇਰਾ ਮੁੰਡਾ ਹੀ ਹੈ, ਦੋਹਤਾ ਮੇਰਾ ਇਹ ਬੜਾ ਰਾਜੀ।
ਆਏ ਹਾਏ, ਟੇ ਟੇ ਜਿਵੇਂ ਬੜਾ ਜਵਾਈ।
ਹਾਂ, ਕਹਿਣਾ ਮੇਰਾ ਬੜਾ ਜਵਾਈ ਹੈ।
ਹਾਂ
ਇਹ ਜੀ ਮੇਰਾ ਬਹੁਤ ਜ਼ਿਆਦਾ ਮੋਹ ਕਰਦੀ ਹੈ। ਇਹਦਾ ਦਿਲ ਤੜਫਿਆ ਵੀ ਮੈਂ ਆਪਣੀ ਨਾਨੀ ਨੂੰ ਦੇਖ ਕੇ ਆਵਾਂ।
ਹਾਂ ਭਾਈ, ਇਹ ਗੱਲ ਹੈ।
ਅੱਜ ਮੇਰੇ ਕੋਲ ਸਵੇਰ ਦੀ ਇੱਥੇ ਬੈਠੀ ਹੈ।
ਹਾਂ, ਖਾ ਪੀ ਲਿਆ, ਨਾਨੀ ਕੋਲ ਗੱਲਾਂ ਬਾਤਾਂ ਕਰ ਲੀਆਂ, ਠੀਕ ਹੈ।
ਹਾਂ
ਨਾਨੀ ਕੋਲ ਆਈ ਸੀ, ਫਿਰ ਮੈਂ ਕਿਹਾ ਨਾਨੀ ਵਿਚਾਰੀ ਕਿਆ ਕਰੇ, ਯਾਤਰਾ ਤੇ ਆਈ ਤੀ, ਉਹ ਥਕਾਵਟ ਥਕੂਵਟ ਜੀ ਹੋ ਗਈ ਸੀਗੀ, ਦਵਾਈ ਦਵੂਈ ਲਿਆਂਦੀ। ਹੁਣ ਸਿਆਣਾ ਸਰੀਰ ਆ, ਹੁਣ ਮਾੜੀ ਮੋਟੀ ਤਾਂ ਹੁੰਦੀ ਓ ਰਹਿੰਦੀ ਆ।
ਹਾਂ, ਦਵਾਈ
ਬੀਬੀ ਤੇਰੇ ਪਿੱਛੇ ਤੇ ਅਛਰਾ ਮਾਮਾ ਬਹੁਤ ਲੜਿਆ।
ਦਵਾਈ ਲੈ ਕੇ ਆਈ ਮੈਨੂੰ।
ਹਾਂ, ਅਛਰਾ ਮਾਮਾ ਬਹੁਤ ਲੜਿਆ, ਕਹਿੰਦਾ ਜਦ ਬੀਬੀ ਹੁੰਦੀ ਆ ਜਦ ਤੁਸੀਂ ਜਦੇ ਆ ਜਾਂਦੇ ਆ, ਹੁਣ ਮੈਂ ਹੁਣ ਮੇਰੇ ਕੋਲ ਕੋਈ ਨਹੀਂ ਆਉਂਦਾ।
ਕਾਹਤੇ? ਕਿ ਭਾਈ ਮੈਂ ਨਾਨੀ ਕੇ ਆਪਣਾ ਜਿਹੜਾ ਮੇਰਾ ਨਾਨੀ ਕੇ ਕਰੋ ਹੈ, ਨਾਨੀ ਕੇ ਲਈ ਹੈ, ਥੋੜੇ ਘਰ ਵੀ ਹੈ।
ਹਾਂ ਹੋਰ ਕਿਆ, ਬਸ ਹੋਰ ਕਿਆ।
ਵੀ ਮੈਨੂੰ ਤਾਂ ਇੱਕ ਜਿਹੀ ਆ ਸਾਰੇ।
ਤੇ ਫੇਰ ਕਿਆ ਗੱਲ ਹੋ ਗਈ, ਐਂ ਤਾਂ ਵਿੱਚ ਨੂੰ ਨਾਨੀ ਮੰਮੀ ਵੀ ਆ ਲਈ ਤੀ। ਕਹਿੰਦਾ ਮੈਂ ਰਾਤ ਫੋਨ ਕਰਿਆ, ਮੈਂ ਕਿਹਾ ਹੁਣ ਤੁਸੀਂ ਕਹਿ ਦੇਣਾ ਮੈਂ ਆ ਜਾਣਾ, ਕਹਿੰਦਾ ਐਂ ਕਹਿੰਦਾ, ਮੈਂ ਕਿਹਾ ਇਹ ਕਿਆ ਬੋਲਦੇ ਆ।
ਅੱਛਾ।
ਆਹੋ ਫੇਰ ਜਦ ਬੀਬੀ ਤੀ ਨਹੀਂ, ਕਹਿੰਦਾ ਜਦੋਂ ਮੈਂ ਤਾਂ ਇੱਕ ਵਾਰੀ ਨਹੀਂ ਫੋਨ ਕਰਦੇ ਤੇ ਮੈਨੂੰ ਵੀ ਮੈਂ ਆਉਣ ਲੱਗਿਆ, ਉਹ ਹਾਲ ਚਾਲ ਪੁੱਛ ਕੇ ਫੋਨ ਕੱਟ ਦਿੰਦੇ ਤੇ ਹੁਣ ਕਹਿ ਦੇਣਾ ਆਉਣ ਲੱਗਿਆ ਮੈਂ, ਹੁਣ ਬੀਬੀ ਆ ਗਈ ਨਾ ਤਾਂ ਕਹਿੰਦੇ ਐਂ ਕਹਿੰਦਾ, ਤਾਂ ਦੇਖ ਲਓ ਐਂ ਲੜਿਆ ਮੇਰੇ ਨਾਲ।
ਹਾਂ ਹਾਂ, ਚੱਲ ਪਿਆ ਹੋਵੇ।
ਹਾਂ
ਜਿੰਨਾ ਚਿਰ ਮੈਂ ਧੀਏ ਬੈਠੀ ਹਾਂ, ਤੁਸੀਂ ਆਓ ਜਾਓ ਜੋ ਮਰਜ਼ੀ, ਥੋੜਾ ਘਰ ਹੈ ਧੀਏ।
ਹਾਂ ਹਾਂ
ਹਾਂ, ਰਾਜੀ ਰਹੋ, ਰੱਬ ਸਭ ਦੀਆਂ ਦੋਹਤੀਆਂ ਨੂੰ ਰਾਜੀ ਰੱਖੇ, ਪਰ ਮੇਰੀ ਇਹ ਦੋਹਤੀ ਤਾਂ ਮੇਰਾ ਜ਼ਿਆਦਾ ਹੀ ਕਰਦੀ ਹੈ।
ਹਾਂ ਹਾਂ। ਆਏ ਹਾਏ, ਐਦਾਂ ਹੀ ਹੁੰਦਾ।
ਹਾਂ, ਸੱਚੀ ਗੱਲ ਹੈ ਜੀ, ਮੇਰਾ ਆਹ ਕੁੜੀ ਸ਼ੁਰੂ ਤੋਂ ਹੀ ਕਰਦੀ ਹੈ।
ਹੂੰ।
ਇਹਨੂੰ ਜਿੰਨਾ ਮਰਜ਼ੀ ਮੈਂ ਬੋਲੀ ਜਾਵਾਂ ਵੀ ਤੂੰ ਐਂ ਕਰਦੀ ਆ, ਕੰਮ ਨਹੀਂ ਕਰਦੀ, ਇਹਨੇ ਗੁੱਸਾ ਨਹੀਂ ਕਰਨਾ, ਫੇਰ ਬੀਬੀ ਬੀਬੀ ਕਰਦੀ ਹੈ। ਮੈਂ ਤਾਂ ਕਹਿੰਦੀ ਇਹੋ ਜਿਹੇ ਸਭ ਦੇ ਹੀ ਹੋਣ।
ਉਹ ਚਲੋ ਨਾਨੀਆਂ ਨੂੰ ਵੀ ਤਾਂ ਹੁੰਦਾ ਵੀ ਅੱਗੇ ਵਿਆਹ ਕੇ ਜਾਣਾ ਭਾਈ ਕੋਈ ਬੋਲੇ ਨਾ, ਤਾਂ ਹੀ ਤੁਸੀਂ ਝਿੜਕਦੇ ਆ।
ਹੁਣ ਤਾਂ ਇਹ ਤੇ ਕੋਈ ਨਾ, ਕੋਈ
ਹੁਣ ਮੰਮੀ ਵੀ ਤਾਂ ਤਾਂ ਹੀ ਝਿੜਕਦੀ ਆ।
ਚੱਲ ਕੋਈ ਨਾ, ਮਾਂ ਬਾਪ ਤਾਂ ਉੱਪਰ ਦੇ ਤੇ ਧੀ ਪੁੱਤ ਨੂੰ ਕਹਿ ਕਰਦਾ, ਅੰਦਰ ਤੇ ਥੋੜ੍ਹਾ ਕਹਿੰਦਾ ਹੁੰਦਾ ਵੀ ਮਾੜਾ ਮੇਰਾ।
ਹਾਂ ਹਾਂ, ਬਿਲਕੁਲ ਸਹੀ ਗੱਲ ਹੈ।
ਹਾਂ ਬਈ, ਪਰ ਮੈਨੂੰ ਇਹ ਮਿਲਣ ਆਈ ਹੈ ਇੱਕ ਮੇਰਾ ਮਨਿੰਦਰ, ਮੈਨੂੰ ਰਾਤ ਨੂੰ ਜਿੱਦਣ ਮੈਂ ਆਈ ਹਾਂ ਰਾਤ ਨੂੰ, ਉਹ ਅੱਠ ਨੌ ਵਜੇ ਆ ਗਿਆ, ਮੈਂ ਬੀਬੀ ਕੋਲ ਜਾਣਾ ਹੈ।
ਹਾਂ ਹਾਂ। ਅੱਛਾ
ਉਹ ਵੀ ਮੈਨੂੰ ਮਿਲ ਕੇ ਗਿਆ।
ਅੱਛਾ ਬੀਬੀ, ਤੂੰ ਗੱਲਾਂ ਕਰਦੀ ਤੀ ਮੰਮੀ ਨਾਲ, ਮੈਂ ਕੁਛ ਸਮਾਨ ਲੈ ਕੇ ਆਈ ਹਾਂ, ਦਿਖਾ ਤਾਂ ਦੇ ਹੁਣ।
ਚੂੜੀਆਂ ਲੈ ਕੇ ਆਈ ਸੀ।
ਲੈ ਦਿਖਾ ਦੇ ਫਿਰ, ਵੀਡੀਓ 'ਚ ਵੀ ਦੇਖ ਕੇ ਖੁਸ਼ ਹੋ ਜੂੰਗੀਆਂ।
ਚੱਲ ਲੈ ਦਿਖਾ।
ਲਿਆਓ ਜੀ ਲਿਆਓ, ਅਸੀਂ ਮਾੜੇ ਜਿਹੇ ਲੈ ਆਈਏ ਸਮਾਨ, ਦਿਖਾਉਂਦੇ ਹਾਂ ਤੁਹਾਨੂੰ ਫਿਰ। ਖੜ ਜਾਓ ਦੋ ਮਿੰਟ, ਸੋ ਐਕਸਾਈਟਮੈਂਟ। ਆ ਗਿਆ ਆ ਗਿਆ ਆ ਗਿਆ ਸਮਾਨ ਆ ਗਿਆ।
ਇਹ ਮੈਂ ਕਿਹਾ ਲੈਣਾ ਤਾਂ ਮੈਂ ਤਾਂ ਆਪਣੀ ਜਾਨ ਦੇ ਕੰਮ ਸਵਾਈ, ਕੁਛ ਨਹੀਂ ਹੈਗਾ ਸਮਾਨ ਸਮੂਨ।
ਹੂੰ ਹੂੰ ਜਾਨ ਲੈ ਕੇ ਕਾਤੇ ਵੀ।
ਯੋ ਫਿਰ ਤੁਰ ਨਹੀਂ ਹੁੰਦਾ ਨਾ।
ਅੱਛਾ ਚੱਲ ਕੋਈ ਨਹੀਂ।
ਲੈ ਭਾਈ,
ਹੂੰ
ਇਹ ਤਾਂ ਧੀਏ ਤੇਰੀ ਤੁਹਾਡੀਆਂ ਸਾਰਿਆਂ ਦੀਆਂ ਚੂੜੀਆਂ ਆਪਣੀਆਂ, ਜਿਹੜੀਆਂ ਮਰਜ਼ੀ ਛਾਂਟ ਲਿਓ, ਜਿਹੜੀਆਂ ਮਰਜ਼ੀ ਪਾ ਲਿਓ,
ਹੂੰ ਹੂੰ
ਵਿੱਚੇ ਚਰਨਜੀਤ ਦੀਆਂ, ਵਿੱਚੇ ਤੁਹਾਡੀਆਂ, ਜਿਹੜੀਆਂ ਤੁਸੀਂ ਛਾਂਟਣੀਆਂ ਛਾਂਟ ਲਿਓ।
ਹੂੰ
ਇਹ ਤੁਹਾਨੂੰ ਬਟੂਏ ਲਿਆ ਕੇ ਆਈ।
ਹੂੰ।
ਇਹ ਭਾਈ ਕੜਾ ਤੈਨੂੰ ਦੇ ਦਿੱਤਾ ਤੇ ਪਾ ਲਿਆ, ਕਰਨ ਦਾ ਕੜਾ ਪਿਆ ਉਹਨੂੰ ਦੇ ਦੇਣਾ,
ਹਾਂ, ਕੜਾ ਮੈਂ ਪਾ ਲਿਆ। ਠੀਕ ਆ।
ਬਾਕੀ ਧੀਏ ਭੋਗ ਹੈ।
ਆਹੋ ਭੋਗ, ਹਾਂ ਠੀਕ ਆ, ਉਹ ਵੀ ਮੈਂ ਲੈ ਜੰਨੀ ਆ, ਕੋਈ ਗੱਲ ਨਹੀਂ।
ਹਾਂ
ਹੁਣ ਅਸੀਂ ਮਾੜਾ ਜਿਹਾ ਮਾਮੀ ਕੋਲ ਵੀ ਜਾ ਆਈਏ, ਹੈਨਾ, ਮਾਮੀ ਨੂੰ ਮਿਲੀਏ, ਫਿਰ ਅਸੀਂ ਹੁਣ ਸਿੱਧਾ ਘਰ ਨੂੰ ਲੰਘ ਜਾਣਾ।
ਜਾਇਆ
ਠੀਕ ਆ, ਹਾਂ ਠੀਕ ਆ ਨਾ।
ਉੱਤਰ ਤੇ। ਅੱਛਾ ਠੀਕ ਹੈ, ਕੋਈ ਨਹੀਂ ਕੋਈ ਨਹੀਂ,
ਹਾਂ ਚਲੋ ਠੀਕ ਆ, ਹੁਣ ਤੁਹਾਨੂੰ ਨਾਨੀ ਕੋਲ ਜਾ ਕੇ ਮਿਲਦੇ ਆ, ਮਾਮੀ ਕੋਲ।
ਗੌਰ ਗੌਰ ਵੱਲ ਜਾਈਂ।
ਹਾਂ ਠੀਕ ਆ ਠੀਕ ਆ ਠੀਕ ਆ। ਅ ਪਹੁੰਚ ਗਏ ਜੀ ਅਸੀਂ ਮਨਿੰਦਰ ਦੇ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਮੈਨੂੰ ਐਂ ਦੱਸ, ਆ ਸ਼ਰਟ ਕਿੰਨੀ ਸੋਹਣੀ ਆ।
ਹਾਂਜੀ, ਆਹ ਵੀਰ ਲੈ ਕੇ ਆਇਆ।
ਵੀਰ ਵੀਰ ਲੈ ਕੇ ਵੀਰ ਸਤਿ ਸ੍ਰੀ ਅਕਾਲ ਬੁਲਾ।
ਹਾਂਜੀ, ਮੇਰਾ ਵੱਲੋਂ ਤੁਹਾਨੂੰ ਸਾਰਾ ਸਤਿ ਸ਼੍ਰੀ ਅਕਾਲ।
ਕੁੱਤੇ ਤੇ ਪਿੱਛੇ ਰਹੋ ਜੀ।
ਦੀਦੀ ਆ ਦੇਖੋ, ਹੈਲੋ ਬਣਾਊਗਾ। ਹੈਲੋ ਡੋਲੀ, ਹੈਲੋ ਕਰ, ਹੈਲੋ ਕਰ।
ਨਹੀਂ ਮਿਲਾਉਂਦਾ, ਮਿਲਾਉਂਦਾ ਨਹੀਂ ਹੈਗਾ ਉਹ।
ਆ ਦੇਖੋ, ਆ ਦੇਖੋ,
ਹਾਂ ਠੀਕ ਆ ਪੁੱਤ, ਠੀਕ ਆ। ਚਲੋ ਮਾਮੀ, ਮਾਮੀ ਕੋਲ ਨੂੰ ਚਲੋ, ਮਾਮੀ ਕੋਲ ਵੀ ਮਿਲੀਏ।
ਆ ਦੇਖੋ ਛੋਟਾ ਜਿਹਾ ਭੌਂਕਦਾ ਲੋ।
ਹਾਂ ਹਾਂ, ਨਹੀਂ ਪੁੱਤ, ਅਸੀਂ ਹੱਥ ਨਹੀਂ ਲਾਉਂਦੇ ਇਹਨਾਂ ਨੂੰ।
ਦੇਖੋ, ਹੱਥ ਲਾ ਕੇ ਦੇਖੋ ਪੂਰੀ ਦੀਦੀ। ਕਿਆ
ਹਾਂ ਚਲੋ ਬੁਲਾਓ ਜੀ, ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਬਹੁਤ ਵਧੀਆ, ਠੀਕ ਆ ਮਾਮੀ।
ਤੂੰ ਠੀਕ ਆ ਜਸਮੀਨ?
ਯਾਰ ਮੈਂ ਨਾਨੀ ਕੋਲ ਤੇ ਦੇਖੀ, ਨਾਨੀ ਨਾਲ ਦੁੱਖ ਸੁੱਖ ਤੁਹਾਨੂੰ ਪਤਾ।
ਨਾ ਤੂੰ ਸਵੇਰ ਦੀ ਨਹੀਂ ਆਈ, ਮੈਨੂੰ ਮੈਨੂੰ ਐ ਦੱਸ।
ਫਿਰ ਉਹ ਨਾਨੀ ਕਹਿੰਦੀ ਵੀ ਤੂੰ ਕਰਨ ਤਾਂ ਉੱਧਰ ਛੱਡਿਆ ਵਾ ਮਾਮੀ ਕੋਲ, ਵੀ ਹੁਣ ਤੂੰ
ਕਰਨ ਆਪਣੀ ਜਗ੍ਹਾ, ਤੂੰ ਆਪਣੀ ਜਗ੍ਹਾ, ਸਭ ਦਾ ਆਪਣਾ ਆਪਣਾ ਸਥਾਨ ਆ।
ਸਮਝਦੇ ਨਹੀਂ। ਹੁਣ ਤੁਸੀਂ ਇਹ ਸੁਣੋ ਤਾਂ ਸਹੀ ਗੱਲ ਕਿਆ ਏ, ਵੀ ਉਹ ਕਹਿੰਦੇ ਵੀ ਕਰਨ ਮਾਮੀ ਕੋਲ ਛੱਡਿਆ ਹੋਇਆ, ਤੂੰ ਮੇਰੇ ਕੋਲ ਰਹਿ ਲੈ ਥੋੜੀ ਦੇਰ, ਤਾਂ ਆਏ ਤੀ।
ਹਾਂ, ਕਰਨ ਤਾਂ ਫਿਰ ਕਰਨ ਤਾਂ ਫਿਰ ਸਾਡਾ ਮੇਰਾ ਪੁੱਤ ਵੱਖਰਾ ਹੈ, ਕਰਨ ਦੀ ਕਿਹੜਾ ਰੀਸਾ ਕਰ ਲੂਗਾ ਹਨਾ।
ਆਏ ਹਾਏ,
ਇਹ ਫਿਰ ਪੁਰਾਣਾ ਖੁੰਡ ਆ।
ਆ ਗੁੰਡਾ
ਤੁਸੀਂ ਪੁਰਾਣਾ ਖੁੰਡ ਪੁੱਛੋ ਤਾਂ ਸਹੀ ਵੀ ਕਿਆ ਤਾਂ ਕਹਿੰਦੇ ਸੀ। ਕਰਨ ਦੱਸ।
ਕਾਹਤੇ ਕਹਿੰਦੇ ਆ ਜੀ?
ਮੈਨੂੰ ਫੁੱਦੂ ਬਣਾਤਾ ਇਹਨੇ। ਮੈਂ ਉੱਥੇ ਤੋਂ ਬੰਦ ਕਰਤਾ, ਉਰੇ ਨਿਕਲ ਗਿਆ।
ਨਹੀਂ, ਮੈਂ ਕਰਨ ਨੂੰ ਪੁੱਛ ਰਹੀ ਕਿਹੜੀ ਕਿਹੜੀ ਕਲਾਸ ਚ ਆ?
ਦੇਖੋ ਦੀਦੀ, ਦੇਖੋ, ਇਹਦੇ ਤੇ ਦਰਵਾਜ਼ਾ ਬੰਦ ਕਰਤਾ, ਖਿੜਕੀ ਖੁੱਲੀ ਤੇ ਮੈਂ ਤੇ ਵਿੱਚ ਆ ਗਿਆ। ਮੈਂ ਕਿਹਾ ਸੋਨੇ ਨੇ ਮੇਰੀ ਮਾਂ ਨੇ ਕਦੇ ਵਾਇਆ ਨਹੀਂ ਜਾਂਦਾ, ਝੂਠ ਬੋਲ, ਪੁਰਾਣਾ ਵਿਅਕਤੀ ਬਣ ਗਿਆ।
ਪਤਾ ਕਿਆ ਗੱਲ, ਮੈਂ ਕਰਨ ਨੂੰ ਪੁੱਛ ਰਹੀ ਕਿਹੜੀ ਕਲਾਸ ਚ ਹੋ ਗਿਆ, ਕਹਿੰਦਾ ਮਾਮੀ ਮੈਂ ਹੋ ਗਿਆ ਪੰਜਵੀਂ ਚ। ਮੈਂ ਕਿਹਾ ਕਰਨ ਜਦ ਤੂੰ ਲਾਇਆ ਸੀ ਵੀ ਤੂੰ ਕਿੰਨੇ ਸਾਲ ਦਾ ਸੀ? ਕਹਿੰਦਾ ਚਾਰ ਪੰਜ ਸਾਲ ਦਾ। ਮੈਂ ਕਿਹਾ ਤੂੰ ਤਾਂ ਪੁਰਾਣੇ ਖੁੰਡ ਕਰ ਕਰ ਲਾਇਆ ਸੀ ਨੇ। ਪਹਿਲਾਂ ਤੂੰ ਇੰਨੀ ਲੇਟ ਲੱਗਿਆ, ਤੈਨੂੰ ਦੇਖ ਦੇਖ ਕੇ ਇਹਨੂੰ ਇੰਨੀ ਲੇਟ ਲਾਇਆ ਹਨਾ।
ਹਾਂ, ਚੱਲ ਕੋਈ ਨਹੀਂ।
ਵੀ ਤੁਹਾਡੀਆਂ ਕਲਾਸਾਂ ਛੋਟੀਆਂ ਰਹਿ ਗਈਆਂ, ਜਾਂ ਹੁਣ ਕਰਨ ਦਾ ਤਾਂ ਬਰਾਬਰ ਜਿਹਾ ਹੋ ਗਿਆ ਕੰਮ ਹਨਾ।
ਹਾਂ,
ਮਨਿੰਦਰ ਦੀਆਂ ਕਲਾਸਾਂ ਹੁਣ ਛੋਟੀਆਂ ਰਹਿ ਗਈਆਂ, ਮਨਿੰਦਰ ਬੜਾ।
ਨਹੀਂ ਪੁੱਛੋ ਕਾਤੇ, ਆਪਾਂ ਐ ਦੇਖ ਲੈਂਦੇ ਆ ਵੀ ਉਮਰ ਅਨੁਸਾਰ ਛੋਟੀਆਂ ਨੇ, ਕਿ ਤੁਸੀਂ ਇਹ ਦੇਖੋ ਵੀ ਸਾਡਾ ਬੱਚਾ ਸਾਰਾ ਕੁਝ ਸਿੱਖ ਰਿਹਾ ਉਹ ਕਲਾਸ 'ਚ।
ਹੂੰ
ਮੇਨ ਗੱਲ ਅਸੀਂ ਰੇਟ ਲਾਉਣ ਦਾ ਸਾਡਾ ਮਕਸਦ ਆਹ ਤਾ ਵੀ ਇਹ ਆਪਣਿਆਂ ਤੋਂ
ਹੂੰ
ਦੀਦੀ, ਮੈਨੂੰ ਬਣਾ ਦੋ।
ਘੱਟ ਉਹ ਕਰੇ, ਮਾੜੇ ਦਿਮਾਗ ਲੜਾ ਕੇ ਸਿੱਖੇ ਇਹ ਬਸ।
ਹੂੰ ਇਹ ਤਾਂ ਗੱਲ ਹੈਗੀ ਆ।
ਹਾਂ ਠੀਕ ਆ। ਹੁਣ ਤੁਸੀਂ ਅੰਬੀਆਂ ਦਿੱਤੀਆਂ?
ਪਰ ਅੱਜ ਅੰਬੀਆਂ ਰਹਿ ਗਏ ਨੇ ਤੋੜ ਕੇ, ਮੈਂ ਕਿਹਾ ਚੱਲ ਚਟਨੀ ਬਣਾ ਲਿਓ, ਖ- ਤੁਸੀਂ ਤਾਂ ਖਾ ਲੈਂਦੇ ਆ।
ਅਸੀਂ ਤੋੜਨ ਲੱਗੇ ਤੇ ਬਾਹਰ ਨਿੰਬੂ ਪਾਣੀ ਪੀਤਾ, ਆਲੂ ਵਾਲੇ ਪਰੌਂਠੇ ਖਾਦੇ,
ਹਾਂ ਅੱਛਾ ਵੀ ਆਏ ਮਾਮੀ ਉਹਨੂੰ ਹੀ ਪਿਆਰ ਕਰਿਆ ਹੈ ਤਾਂ ਮੈਨੂੰ ਕਰਿਆ
ਦਾਲ ਚੌਲ
ਉਹ
ਹੀ ਨਹੀਂ
ਖਾਦੇ, ਦਾਲ ਚੌਲ ਖਾਦੇ,
ਜਿਹੜਾ ਆਊਗਾ ਉਹਨਾਂ ਨੂੰ ਕਰਨਾ ਫਿਰ ਤੂੰ ਆਉ ਵੀ ਤੈਨੂੰ ਵੀ
ਹੈ।
ਦਾਲ ਚੌਲ ਖਾਦੇ,
ਮਾਮੀ ਇਹ ਮੈਨੂੰ ਮਾੜਾ ਜਿਹਾ ਕਹਿ
ਆ ਦੇਖ,
ਪੱਕੇ ਆਲੂ ਖਾਦੇ ਉਬਲੇ ਹੋਏ।
ਦਿੰਦੀ ਇਹ ਮਾਮੀ।
ਇਹ ਤਾਂ ਬਸ ਮੈਂ ਤੈਨੂੰ ਦੱਸਦੀ ਵੀ ਜ਼ਿਆਦਾ ਨੀ ਦੇ ਖੇਲੀ ਗਏ ਜਸਮੀਨ ਵਿੱਚੇ ਮੈਨੂੰ ਵੀ ਖਲਾਈ ਗਏ।
ਨਾਲੇ ਲੇਜ਼ ਕੁਰਕੁਰੇ ਮੰਮੀ
ਜਦ ਇਹਨਾਂ ਦੀ ਝੱਟ ਜੀ ਲੱਗਦੀ ਤੀ ਵੀ ਭੁੱਖ ਲੱਗੀ, ਫਿਰ ਇਹ ਸਾਈਡ ਜੇ ਹੋ ਜਾਂਦੇ ਸੀ, ਫਿਰ ਆਪਣਾ ਖਾ ਲੈਂਦੇ ਸੀ। ਇਹਨਾਂ ਨੇ ਪਰ ਆਇਆ ਨੀ ਵੀ ਇੱਕ ਦੋ ਨੂੰ ਕਿਹਾ ਜਦ ਜੀ ਕਰਦਾ ਫਿਰ ਸਕੰਜ ਵੀ ਪਤਾ ਨੀ ਕਿੱਕਣ ਬਣਾ ਕੇ ਪੀ ਗਏ ਦੋ ਜਣੇ
ਲੇਜ਼ ਕੁਰਕੁਰੇ। ਉੱਥੇ ਇੰਨਾ ਕੁ ਨਿੰਬੂ ਪਿਆ ਤਾਂ ਮੈਂ ਅੱਧਾ ਇੰਮਾ ਪਾਤਾ, ਅੱਧਾ ਮੈਂ ਆਪਣੇ ਆਪ ਪਾਤਿਆ, ਅੱਧਾ ਹੀ ਤਾਂ ਅੱਧਾ ਨਿੰਬੂ ਤਾਂ ਥੋੜੇ ਜਿਹਾ ਪਾਤਾ, ਥੋੜਾ ਜਿਹਾ ਮੈਨੂੰ ਪਾਤਾ।
ਵਿੱਚ ਚੀਨੀ ਪਾ ਕੇ ਘੋਲ ਕੇ। ਤੂੰ ਮਨਿੰਦਰ ਨੂੰ ਪੁੱਛ, ਰੱਜ ਲਿਆ ਹੁਣ ਅੱਜ ਖੇਲ ਕੇ ਕਿ ਨਹੀਂ?
ਰੱਜ ਗਿਆ। ਅਰੇ ਰੱਜਿਆ ਨਹੀਂ।
ਫਿਰ ਅੱਜ ਫੇਰ ਰੱਖ ਲਾ ਕਰ ਲੂ।
ਸਕੂਲ ਅੱਜ ਆਏ ਕਰੋ, ਅੱਜ ਮਨਿੰਦਰ ਨੂੰ ਭੇਜ ਦੋ, ਕਰਨੇ ਕੱਲ ਸਕੂਲ ਜਾਣਾ।
ਚੱਲ ਆ ਜਾ, ਚੱਲ। ਹਾਂ,
ਮਨਿੰਦਰ ਦਾ ਪੇਪਰ ਆ, ਮਨਿੰਦਰ ਦੇ ਪੇਪਰ ਚੱਲਦੇ ਨੇ, ਪਤਾ ਨੀ ਕਾ ਛੁੱਟੀਆਂ ਹੋਣੀਆਂ ਹਜੇ ਜਸਮੀਨ ਇਹਨਾਂ ਨੂੰ।
ਫੇਰ
ਮੈਨੂੰ ਤਾਂ ਹੋ ਜਾਣੀ ਇੱਕ ਤੇ
ਆਏ ਕਰੂੰਗੇ, ਛੁੱਟੀਆਂ ਚ ਆਪਾਂ ਚੱਲਾਂਗੇ ਪਹਾੜ ਨੂੰ।
ਆਹੋ
ਉੱਥੇ ਨੂੰ ਜਾਣਾ, ਇੱਥੇ ਇਕੱਠੇ ਹੋਣਗੇ ਸਾਰੇ।
ਲੈ ਹੋ ਜਾਓ ਜਾਓ ਛੇਤੀ
ਆਹੋ ਸਾਰੇ ਮਾਮੀ ਸਾਰੇ ਹੋਣਗੇ ਉੱਥੇ ਇਕੱਠੇ ਸਾਰੇ,
ਸਾਰੇ ਪੁੱਤ, ਸਾਰੇ ਕਿੱਥੇ ਜਾ ਸਕਦੇ ਆ ਜਿਹੜੇ ਕੰਮਾਂ ਕਾਰ ਆ, ਤੁਸੀਂ ਜਾ ਸਕਦੇ ਆ।
ਉਹ ਦੇਖੋ ਲੜ ਆ
ਅਸੀਂ ਨਿਆਣੇ ਜਾ ਸਕਦੇ ਹਾਂ।
ਹਾਂ, ਤੁਸੀਂ ਫ੍ਰੀ ਆ, ਇਹ ਨਿਆਣੇ ਹੁਣ ਘੁੰਮ ਸਕਦੇ, ਜਿਹੜੇ ਕਬੀਲਦਾਰ ਹੋ ਗਏ ਉਹ ਨਹੀਂ ਜਾ ਸਕਦੇ ਹੈਗੇ।
ਦੀਦੀ, ਉਹ ਦੇਖੇ ਖੇਲਦੇ।
ਹੂੰ
ਅੱਜ ਤਾਂ ਦੋ ਸਾਲ ਬਾਅਦ ਪਤਾ ਨਹੀਂ ਕਿਵੇਂ ਟਾਈਮ ਕੱਢਦੇ ਆ।
ਜਿਹੜੇ ਮੈਂ ਤਾਂ ਆਇਆ ਇੱਥੇ ਮੈਂ ਜਿੱਥੇ ਮੰਮੀ ਜਾਂਦੀ, ਮੈਂ ਕਿ ਮੰਮੀ ਲੈ ਆ।
ਅਬ ਲੁਕੀ ਲੁਕੀ ਮੈਂ ਵੀ ਚਲੀ ਜਾਂਦੀ, ਲੁਕੀ ਲੁਕੀ ਮੈਂ
ਮੰਮੀ ਕਿਆ ਕਰਦੀ?
ਨਾਨੀ ਨਾਨੀ ਬੈਠੇ ਸੀਗੇ, ਸਬਜ਼ੀ ਪਾਣੀ ਤਾਂ ਬਣਿਆ ਹੋਇਆ ਹੀ ਆ, ਥਕੇਵੇਂ ਜੇ ਕਰਕੇ ਨਾਨੀ ਨੂੰ ਹੋਇਆ ਵਾ।
ਇੱਥੇ ਰਹਿ ਜਾਂਦੀ, ਕੰਮ ਕਰਦਾ।
ਹਾਂ, ਥਕਾਵਟ ਤਾਂ ਹੋ ਜਾਂਦਾ ਜਾਸਮੀਨ, ਕਿਤੇ ਵੀ ਚੱਲ ਜਾ, ਚਾਹੇ ਆਪਾਂ ਕਿਤੇ ਇੱਕ ਰਾਤ ਚੱਲ ਜਾਈਏ।
ਇੱਕ ਤਾਂ ਦੀਦੀ।
ਕੁਛ ਨਾ ਪਤਾ ਕਿਆ ਗੱਲ, ਉਹ ਕੱਲੀ ਆ, ਮਾਮਾ ਵੀ ਨਹੀਂ ਹੈਗਾ, ਤਾਂ ਵੀ ਸੋਚੀ ਜਾਂਦਾ ਅਗਲਾ ਬੈਠਾ।
ਹਾਂ, ਮਾਮਾ ਵੀ ਹੁਣ ਕਿਆ ਕਰ, ਦੋ ਤਿੰਨ ਦਿਨ ਹੋ ਗਏ ਕੰਮ 'ਚ ਫਸੇ ਹੋਏ ਨੇ, ਸਾਜਰੇ ਲੰਘ ਜਾਂਦਾ। ਚੱਲ ਜਸਮੀਨ, ਕੰਮ ਵੀ ਕਰਮਾਂ ਨਾਲ ਮਿਲਦਾ। ਹੁਣ
ਚਲੋ ਆਇਆ ਇੱਕ
ਵਧੀਆ ਗੱਲ ਆ,
ਜਦੇ ਵਿਹਲੇ ਜੇ ਬੈਠੇ
ਬੋ ਆਇਆ ਦੀਦੀ।
ਹਾਂ।
ਸੀ, ਮੈਂ ਕਿਹਾ ਚੱਲ ਜਿਹੜੀ ਦਿਹਾੜੀ ਲੱਗਦੀ ਆਪਾਂ ਨੂੰ ਤਾਂ ਉਹੀ ਰਾਸ
ਹੂੰ,
ਇੱਕ ਵਾਰ ਇੱਕ ਵਾਰ ਇੱਕ ਵਾਰ ਕਰ ਮੋੜ ਤੇ ਮੈਂ ਚਲਾ ਕਰ
ਆ ਵੀ ਚੱਲ ਭਾਈ ਵਧੀਆ ਹੋ ਜਾਵੇ।
ਠੀਕ ਆ, ਚੱਲੀਏ ਫਿਰ, ਚੱਲ ਕਰਨ ਉੱਠ।
ਮੋੜ ਲੈ ਲਾ।
ਨਾ ਕਰਨਾ ਅੱਜ ਰਹਿ।
ਦੀਦੀ, ਇੱਕ ਤਾਂ ਬਾਈ ਪਿਆਸ ਬਹੁਤ ਲੱਗਦੀ।
ਹੈਂ,
ਉਹ ਆ ਨਾ ਪੁੱਤ, ਗਰਮੀ
ਤੈਨੂੰ ਵੀ ਪੈਸੇ
ਗਰਮੀ ਆ।
ਹਾਂ, ਗਰਮੀ
ਹੱਥ ਕਰਦੀ ਇੱਕ ਤਾਂ।
ਪਾਣੀ ਦੀ ਮੰਮੀ ਕੋਈ ਛੋਟੀ ਜਿਹੀ ਪਾਣੀ ਦੀ ਬੋਤਲ ਦੇ ਦੇ ਸਾਨੂੰ, ਰਸਤੇ 'ਚ ਪੀ ਲੂੰਗੇ।
ਖੇ ਲੈ ਜਾ, ਲੈ ਜਾ, ਪਾਣੀ ਤਾਂ ਲੈ ਜਾ। ਮੈਂ ਊਂ ਪਤਾ ਕਾਤੇ ਕਹਿੰਦੀ ਕਿ ਖੇਲਦੇ ਨੇ ਤਾਂ ਜ਼ਿਆਦਾ ਲੱਗਦੀ ਆ।
ਹਾਂ, ਸਹੀ ਗੱਲ ਹੈ ਬਿਲਕੁਲ।
ਜੱਦੇ ਇਹ ਟਿਕਿਆ ਨਹੀਂ, ਮਾੜੇ ਜਿਹੇ ਪਏ ਹੋਣੇ ਘੰਟਾ ਕੁ ਬਸੀ ਮਸੀ, ਉਹ ਵੀ ਮੈਂ ਕਹਿ ਕਹਿ ਕੇ।
ਦੋ ਘੰਟਾ
ਅੱਛਾ, ਇੱਕ ਗੱਲ ਪਿਆ ਵੀ ਕਰਨ ਠਾਲੇ ਜਾ ਮਨਿੰਦਰ ਨੂੰ ਵੀ ਉੱਠ ਛੇਤੀ ਖੇਲੀਏ।
ਨਹੀਂ, ਮੈਂ ਆਪਣਾ ਹੈ ਆਰਾਮ ਨਾਲ ਫਿਰ ਅੱਖ ਖੁੱਲੀ ਮੇਰੀ, ਮੇਰੀ ਅੱਖ ਨਹੀਂ ਖੁੱਲੀ, ਅੱਖ ਨਹੀਂ ਖੁੱਲੀ,
ਦੁਪਹਿਰੇ ਨੂੰ ਪੁੱਤ ਥੋੜਾ ਚਿਰ ਪਿਆ ਕਰੋ।
ਸਕੂਲ ਤੇ ਤਾਂ ਲੇਟ ਆਉਂਦੇ ਆ ਦੋ ਢਾਈ ਵਜੇ,
ਆਏ ਆਏ ਮਤਲਬ ਕਿ ਮੈਂ ਅੱਖ ਖੁੱਲੀ ਫਿਰ।
ਇਹ ਵੀ ਦੋ ਵਜੇ ਆਉਂਦਾ ਸਾਡੇ ਵਾਲਾ ਵੀ,
ਫਿਰ ਦੋ ਵਜੇ ਆਉਂਦਾ, ਇਹਨੇ ਇੱਕ ਘੰਟਾ ਲੈਪਟਾਪ ਜਾਂ ਦੇਖ ਕੇ ਉਹਦੇ ਬਾਅਦ ਚਾਰ ਵਜੇ ਟਿਊਸ਼ਨ ਲੰਘ ਜਾਂਦਾ।
ਇਹ ਵੀ ਜਾਂਦਾ।
ਹਾਂ, ਇਹ ਹੁਣ ਤਾਂ ਇਹਨਾਂ ਨੂੰ ਬਾਰਾਂ ਵਜੇ ਛੁੱਟੀ ਹੋਏ ਕਰਨੀ ਕਰਨ ਇਹਨਾਂ ਨੂੰ, ਸਕੂਲ ਦਾ ਟਾਈਮ ਚੇਂਜ ਹੋ ਗਿਆ ਤੁਹਾਡਾ।
ਵਧੀਆ ਫਿਰ ਤਾਂ, ਵਧੀਆ ਵਧੀਆ। ਕਿ ਗਰਮੀ ਬਹੁਤ ਆ, ਨਿਆਣੇ ਵੀ ਗਰਮੀ
ਗਰਮੀ ਕਰਕੇ ਗਿਆ।
ਸਾਨੂੰ ਤਾਂ ਦੋ
ਬਹੁਤ ਆ।
ਹਾਂ,
ਵਜੇ ਛੁੱਟੀ ਹੁੰਦੀ ਹੈ, ਦੋ ਵਜੇ। ਕਿੰਨੇ ਵਜੇ ਜਾਣਾ ਹੈ?
ਸਾਢੇ ਸੱਤ ਉਹੀ ਅੱਠ ਵਜੇ ਸਕੂਲ ਲੱਗਣਾ ਹੋਈ।
ਸਕੂਲ ਤਾਂ ਉਹੀ ਟਾਈਮ ਆ।
ਬਾਰਾਂ ਵਜੇ ਛੁੱਟੀ।
ਹੂੰ,
ਸੋਹਾ।
ਸੌ ਲੱਗੇ
ਕਿੰਨੀ ਖੁਸ਼ੀ ਆ।
ਅੱਧੀ ਛੁੱਟੀ, ਅੱਧੀ ਛੁੱਟੀ ਨੂੰ ਛੁੱਟੀ, ਅੱਧੀ ਛੁੱਟੀ ਨੂੰ ਪੱਕੀ ਛੁੱਟੀ।
ਦੇਖ ਤਾਂ ਸਹੀ।
ਸਾਨੂੰ ਤਾਂ ਦੋ ਰੋਟੀ ਖਾਣੀ, ਘਰ ਨੂੰ ਜਾਣਾ ਸਿੱਧਾ ਹੀ।
ਅੱਛਾ, ਰੋਟੀ ਮਿਲਦੀ ਹੋਣੀ ਸਕੂਲ ਚ ਨਾ?
ਹਾਂ, ਮਿਲਦੀ ਇਹਨਾਂ ਨੂੰ ਰੋਟੀ।
ਵੀਰਵਾਰ ਨੂੰ ਕੜੀ ਚੌਲ, ਸ਼ੁੱਕਰਵਾਰ ਨੂੰ ਪ- ਦਾਲ ਦਾਲ ਰੋਟੀ, ਉਹ ਤੇ ਅੱਗੇ ਦਾਲ ਚੌਲ।
ਹਾਏ ਹਾਏ, ਕਰਨ ਦੇ ਫੇਵਰੇਟ। ਇਹ ਵੀ ਵਧੀਆ ਜਾਸਮੀਨ, ਕਿ ਕਈ ਵਾਰੀ ਕਿਸੇ ਦੇ ਗਰੀਬ ਦੇ ਨਹੀਂ ਵੀ ਪੱਕਦੀ ਹਨਾ, ਕੋਈ ਟੈਨਸ਼ਨ
ਸਾਨੂੰ ਤਾਂ ਪਸੰਦ ਵਾਲਾ
ਹਾਂ ਹਾਂ।
ਨਹੀਂ ਹੈਗੀ, ਬੰਦਾ ਨਿਆਣਾ ਖਾ ਲੈਂਦਾ ਢਿੱਡ ਭਰ ਕੇ ਹਨਾ। ਇਹ ਵੀ ਵਧੀਆ ਵਧੀਆ।
ਮਨਿੰਦਰ ਦਾ ਸਕੂਲ ਵਧੀਆ ਚੱਲ ਰਿਹਾ? ਚਲੋ।
ਦੀਦੀ, ਸਾਨੂੰ ਤਾਂ ਛੁੱਟੀ ਓ ਮਿਲਦੀ ਨਹੀਂ। ਲੈ ਲੈ ਕਰ ਫਿਰ ਦੋ ਦੋ ਵਜੇ ਛੁੱਟੀ ਹੁੰਦੀ ਹੈ ਬੱਸ ਵਾਲੇ ਪਹਿਲਾਂ।
ਅੱਛਾ।
ਹੁਣ
ਤੇਰਾ ਵੀ ਟਾਈਮ ਬਦਲ ਜਾਣਾ ਜੀ ਤੇਰਾ ਵੀ।
ਨਹੀਂ ਪੁੱਤ, ਇਹਨਾਂ ਦਾ ਸ਼ਾਇਦ ਬਦਲੇ।
ਪ੍ਰਾਈਵੇਟ ਤਾਂ ਸ਼ਾਇਦ ਬਦਲ,
ਮੈਨੂੰ ਉਹ ਦੱਸਿਓ ਮਾਮੀ, ਕਿਆ ਕਹਿੰਦੇ ਹਨ, ਇਹਨੂੰ ਛੁੱਟੀਆਂ ਕਦ ਹੋਣੀਆਂ?
ਪਤਾ ਨਹੀਂ ਪਤਾ ਤਾਂ ਕੁਝ ਨਹੀਂ ਦੱਸਿਆ ਹਜੇ।
ਮੈਨੂੰ ਤਾਂ ਬਹੁਤ ਲੇਟ ਹੁੰਦੀ ਹੈ। ਉਹ ਤੇਰਾ ਪੇਪਰ ਤੇ ਕਿਹੜਾ ਕਿੰਨਵਾਂ ਪੇਪਰ?
ਹੁਣ ਜਿਵੇਂ ਜੇ ਤਾਂ ਸਰਕਾਰੀ ਨੂੰ ਹੋ ਗਈਆਂ, ਫਿਰ ਤਾਂ ਪ੍ਰਾਈਵੇਟ ਵਾਲਿਆਂ ਨੂੰ ਵੀ ਕਰਨੀਆਂ ਪੈਣੀਆਂ ਨੇ।
ਮੈਨੂੰ ਪਤਾ ਨਹੀਂ।
ਇੱਕ ਤਰੀਕ ਨੂੰ ਇਹ ਕਰਦੇ ਹੁੰਦੇ ਸਾਰਿਆਂ ਨੂੰ।
ਮਾਮੀ, ਮਾਮੀ ਜੀ ਦਾ ਕਿੰਨਵਾਂ ਪੇਪਰ ਆ?
ਬਸ ਫਿਰ ਫਿਰ ਤਾਂ ਇਹਨਾਂ ਨੂੰ ਵੀ ਹੋ ਜਾਣਗੇ, ਇੱਕ ਦੋ ਦਿਨ ਬਾਅਦ ਚ ਹੋ ਜਾਣਗੇ, ਇੰਨਾ ਹੀ ਹੁੰਦਾ। ਫਿਰ ਇਹਨਾਂ ਦਾ ਲੇਟ ਵੀ ਤਾਂ ਲੱਗਦਾ।
ਹਾਂ ਹਾਂ।
ਅੱਛਾ ਮਾਮੀ ਜੀ, ਅ ਇਹਦੇ ਪੇਪਰ ਕਿੰਨਵਾਂ ਆ ਕੱਲ?
ਇਹਦਾ ਚੌਥਾ ਪੇਪਰ ਆ ਕੱਲ੍ਹ।
ਸਬਜੈਕਟ ਕਿੰਨੇ?
ਇਹਦੇ ਤਾਂ ਹੈਗਾ ਤਿੰਨ ਚਾਰ ਪੰਜ ਛੇ ਹੈਗੇ ਨੇ।
ਪੰਜ ਛੇ, ਚੌਥਾ ਦੋ ਤੋਂ ਬਾਅਦ ਛੁੱਟੀਆਂ ਹੋ ਜਾਣੀਆਂ ਪਰਸੋਂ ਚੌਥੇ।
ਫਿਰ ਆਏ ਪੁੱਤ, ਟੈਸਟ ਤਾਂ ਹੁੰਦੇ ਜਿਹੜੇ ਪੱਕੇ ਪੇਪਰਾਂ 'ਚ ਇਹਨਾਂ ਨੰਬਰ ਜੁੜਨੇ ਨੇ।
ਇਹ ਟੈਸਟ ਸਾਨੂੰ ਸਾਨੂੰ ਤਾਂ ਜ਼ੀਰੋ ਦਾ ਹੀ ਆਉਂਦਾ ਟੈਸਟ ਚ।
ਮੈਂ ਤਾਂ ਆਪ ਕਹਿੰਦੀ ਵੀ ਹੋ ਜਾਣ ਛੁੱਟੀਆਂ, ਕਿਉਂਕਿ ਜਿਹੜਾ ਨਿਆਣਾ ਘਰ ਖੇਲ ਲੈਂਦਾ, ਗਰਮੀ ਤੋਂ ਬਚਦਾ, ਉਹ ਸਕੂਲ 'ਚ ਥੋੜੀ ਆ।
ਚਾਚੇ ਨੂੰ ਤਾਂ ਆ ਇੱਕ ਵਾਰੀ ਕੈਮਰਾ ਮੋੜ ਦਾ ਮੈਚ ਲਾ ਲਾ।
ਸਕੂਲ 'ਚ ਕਿਹੜਾ ਅਗਲਾ ਏਸੀ ਲਾ ਸਕਦਾ, ਇਹਨਾਂ ਨੇ ਊਂ ਸੌਂ ਜਿਆ ਕਰਨਾ।
ਆ ਇੱਕ ਵਾਰੀ ਆ ਕਰ ਮੋੜ ਲਈ।
ਹੁਣ ਤੂੰ ਦੱਸ,
ਚਲੋ ਜੀ ਫਿਰ ਠੀਕ ਆ, ਹੁਣ ਅਸੀਂ ਘਰ ਨੂੰ ਜਾਂਦੇ ਆ।
ਹੁਣ ਤੂੰ ਚਾਹ ਤੂੰ ਦੱਸ ਪਹਿਲਾਂ ਬਣਾਵਾਂ
ਪਾਣੀ ਪੀਣਾ ਮਾਮੀ ਮੈਂ।
ਪਾ
ਪਾਣੀ ਤਾਂ ਲਿਆਉਂਦੀ
ਠੀਕ ਆ, ਫੇਰ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਬੋਤਲ ਦੇ।
ਮੰਮੀ ਵੀ ਵੇਟ ਕਰਦੇ ਪਏ।
ਉਹ ਦੇਖਿਆ, ਉਹਦੇ ਉੱਤੇ ਖੇਲਦੇ ਆ, ਦੇਖਿਆ ਤਾਂ ਇਹ।
ਠੀਕ ਆ।
ਉਹ ਕਰਨ ਆ।